ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਕਰਮ ਵਾਲੇ ਨੇ ਵੱਛੀ ਦੇਤੀ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਮੰਨ ਕੇ ਚੱਲੋ ਆਪਣੇ ਘਰੇਲੂ ਪਸ਼ੂਆਂ ਚੋਂ ਬਾਈ ਇਹ ਵੈੜ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ, ਵਧੀਆ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਬਲਤੇਜ ਸਿੰਘ ਹੈ ਜੀ, ਪਿੰਡ ਸੁਖਾਨੰਦ ਹੈ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਆਪਣੇ ਸਿਰਗੀ ਵਾਲਾ ਵੀ ਨੇੜੇ ਰਹਿ ਜਾਂਦਾ ਜੀ, ਭਗਤਾ ਵੀ 4 ਕਿਲੋਮੀਟਰ ਹੀ ਆ।
ਠੀਕ ਹੈ ਬਾਈ।
ਆਪਾਂ ਖੇਤ 'ਚ ਘਰ ਆ ਜੀ ਆਪਣਾ, ਕੋਠੇ ਵਾਲੇ ਕੱਚੇ ਰਾਹ ਤੇ।
ਠੀਕ ਹੈ ਬਾਈ, ਇਹ ਛੋਟਾ ਸੁਖਾਨੰਦ ਵੀ ਕਹਿੰਦੇ ਆ ਨਾ?
ਹਾਂਜੀ, ਛੋਟੇ ਸੁਖਾਨੰਦ ਤੋਂ ਜੀ ਸਿਰਗੀ ਵਾਲੇ ਨੂੰ ਰਾਹ ਜਾਂਦਾ ਜਿਹੜਾ, ਉਹਦੇ ਤੇ ਆ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ।
86995 94098 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇਖ ਰਹੇ ਆਪਣੇ ਘਰ ਦੀ ਹੀ ਹੈ ਜੀ?
ਇਹ ਜੀ ਪਹਿਲੇ ਸੂਏ ਲਿਆਂਦੀ ਸੀ ਆਪਾਂ, ਦੂਜਾ ਸੂਆ ਅਸੀਂ ਪਹਿਲਾ ਸੂਆ ਘਰੇ ਪੀਤਾ, ਦੂਜਾ ਘਰੇ ਪੀਤਾ, ਐਰਕੀ ਤੀਜੇ ਸੂਏ ਸੂਈ ਹੈ ਜੀ। ਅੱਜ ਸੁਬਾਹ ਹੀ ਸੂਈ ਹੈਗੀ।
ਠੀਕ ਆ, ਸਵੇਰੇ ਸੂਈ ਆ, ਜੇਰ ਵਗੈਰਾ ਓਕੇ ਆ ਜੀ?
ਹਾਂਜੀ ਹਾਂਜੀ, ਜੇਰ ਜੂਰ ਪੈ ਗਈ ਸੁਬਾਹ ਹੀ।
ਤੇ ਬੱਚਾ ਕੀ ਦਿੱਤਾ ਬਾਈ?
ਵੱਛੀ ਦੇਤੀ ਹੈ ਜੀ।
ਬੱਚਾ ਬਾਈ ਵੱਛੀ ਦਿੱਤੀ, ਵੱਛੀ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ। ਜਰਸੀ ਆ ਜਾਂਦੀ ਆ ਬਾਈ ਖੁਦ ਵੀ, ਹਨਾ?
ਹਾਂਜੀ, ਜਰਸੀ ਕ੍ਰਾਸ ਹੀ ਹੈ ਜੀ।
ਤੇ ਕਿੰਨਾ ਕੁ ਦੁੱਧ ਦਿੱਤਾ ਹੋਇਆ ਬਾਈ ਇਹਦਾ ਪਿਛਲੇ?
ਇਹਨੇ ਪਹਿਲੇ ਸੂਏ ਦਿੱਤਾ ਸੀਗਾ ਜੀ 15 ਕਿਲੋ, ਦੂਜੇ ਸੂਏ ਮੁੜ ਕੇ 17 ਕਿਲੋ, ਐਰਕੀ ਜਾਣੀ ਝਾਕ ਵੀ 2-3 ਕਿਲੋ ਹੋਰ ਵਧੂਗੀ।
ਠੀਕ ਆ ਬਾਈ, ਊਂ ਸਾਊ ਸੀ ਲਾ, ਚਬਾਈ ਚਬੂਈ ਕਿਵੇਂ ਲੱਗੀ ਵੀ ਆ?
ਹਾਂਜੀ ਹਾਂ, ਸੀਲ ਪੂਰੀ ਹੈ ਜੀ। ਅਸੀਂ ਤਾਂ ਜੀ ਦੋ ਜਣੇ ਬਹਿ ਕੇ ਚੋਨੇ ਆ, ਇੱਕ ਜਣਾ ਉੱਧਰ ਬਹਿ ਜਾਂਦਾ।
ਠੀਕ ਆ, ਵੀ ਮਤਲਬ ਕਿ ਇੰਨੀ ਕੁ ਠੰਡੀ ਸੀਲ ਆ।
ਹਾਂਜੀ ਹਾਂ, ਪੂਰੀ ਸੀਲ ਹੈ ਜੀ।
ਬਾਈ ਕਹਿੰਦਾ ਦੋਵੇਂ ਪਾਸੇ ਬਹਿ ਕੇ ਬਾਈ ਚਵਾਈ ਕਰਦੇ ਆ, ਕਰਮ ਵਾਲੀ ਇੰਨੀ ਕੁ ਠੰਡੀ ਸੀਲ ਆ। ਥਣ ਚੈੱਕ ਕਰ ਸਕਦੇ ਹੋ, ਮੁੱਠੀ ਵਾਲਾ ਥਣਾ, ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਏ। ਲੇਵਾ ਬਹੁਤ ਸੋਹਣਾ ਬਾਈ ਤਿਆਰ ਕੀਤਾ ਵਾ, ਪੰਡ ਵਾਲਾ ਹਵਾਨਾ ਜਿਹਨੂੰ ਕਹਿੰਦੀ ਉਹ ਹਵਾਨਾ ਤਿਆਰ ਕਰਿਆ। ਬਾਕੀ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਚਾਰੇ ਥਣ ਐ ਮੰਨ ਲਓ ਪੂਰੀ ਬਿੱਥੀ ਤੇ ਨਿਖੜਵਾ ਥਣ ਲੱਗਿਆ ਵਾਗਾ। ਬਾਕੀ ਪਲੀ ਸਮੇਂ ਚੰਗੀ ਆ ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਪਸ਼ੂਆਂ ਚੋਂ ਮੰਨ ਕੇ ਚਲੋ ਬਾਈ ਇਹ ਵੈੜ ਸੇਲ ਕਰਿਆ। ਬਾਈ ਖੋਲ ਦੋ ਮਾੜੀ ਜਿਹੀ, ਤੋੜ ਦੋ। ਤੇ ਮੁੱਲ ਬਾਈ ਫਿਰ ਇਹਦਾ ਕੀ ਰਹੂਗਾ ਦੇਣ ਲੈਣ ਐਤਕੀ?
ਮੁੱਲ ਕਰ ਲਾਂਗੇ ਜੀ ਫੋਨ ਤੇ ਹੀ।
ਮੁੱਲ ਜਾਇਜ਼ ਹੀ ਹੋਊ ਭਰਾ?
ਹਾਂ, ਜਾਇਜ਼ ਹੀ ਹੋਊਗਾ ਜੀ, ਕੋਈ ਬਾਹਲਾ ਨਹੀਂ।
ਠੀਕ ਆ, ਮੁੱਲ ਬਾਈ ਕਹਿੰਦਾ ਬਾਈ ਕਰਾਂਗੇ ਫੋਨ ਤੇ। ਲੰਮੀ ਤੋਰ ਦੋ ਬਾਈ ਮਾੜੀ ਜਿਹੀ। ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਆ। ਬਾਕੀ ਜਿਹੜਾ ਹਵਾਨਾ ਬਹੁਤ ਸੋਹਣਾ ਬਾਈ, ਫਿਕਸ ਆ ਹਵਾਨਾ, ਫੀਟਿੰਗ ਵਾਲਾ ਹਵਾਨਾ ਗਾ। ਤੇ ਜਿਹੜੀ ਫੈਟ ਆਊਗੀ ਬਹੁਤ ਚੰਗੀ ਆਊਗੀ ਬਾਈ, ਗਰਮੀ ਆ ਜਿਹੜੀ ਨਾ ਮਾਤਰ ਮੈਨੂੰ ਕਿ ਨਹੀਂ ਬਾਈ?
ਹਾਂਜੀ, ਫੈਟ ਬਹੁਤ ਆਉਂਦੀ ਹੈ ਜੀ।
ਫੈਟ ਫੂਟ ਕਿਵੇਂ ਆਉਂਦੀ ਰਹੀ ਆ ਬਾਈ? ਠੀਕ ਆ, ਫੈਟ ਬਾਈ ਕਹਿੰਦਾ ਇੱਕ ਨੰਬਰ ਆਉਂਦੀ ਆ। ਥੋੜਾ ਬਾਈ ਬੱਚੇ ਦਾ ਕਰਕੇ ਕਾਹਲ ਜ਼ਰੂਰ ਕਰਦੀ ਆ। ਬੱਚਾ ਵੀ ਕਰਮ ਵਾਲੀ ਦੇ ਮਗਰ ਵੱਛੀ ਆ ਗਈ, ਵੱਛੀ ਵੀ ਐ ਮੰਨ ਲਓ ਬਹੁਤ ਕੁਆਲਿਟੀ ਦਿੱਤੀ ਆ। ਬੱਚਾ ਬਾਈ ਪਿਓਰ ਦੇ ਗਈ ਹੈ ਨਾ?
ਹਾਂਜੀ।
ਬੱਚਾ ਜਰਸੀ ਦਾ ਦੇਗੀ ਬਾਈ। ਸੀਮਨ ਦਾ ਤਾਂ ਨਹੀਂ ਪਤਾ ਕਿਹੜੇ ਦੀ ਹੈ ਇਹ?
ਨਹੀਂ, ਸੀਮਨ ਨਹੀਂ ਪਤਾ ਯਾਰ ਵੀਰ।
ਠੀਕ ਆ ਬਾਈ, ਸੀਮਨ ਨਹੀਂ ਬਾਈ ਕਹਿੰਦੇ ਪਤਾ ਬਾਈ।
ਹਾਂਜੀ,
ਤੇ ਬਾਕੀ ਸਾਰਾ ਕੁਝ ਓਕੇ। ਤੇ ਕਿੰਨਾ ਕੁ ਬੋਲਾ ਫਿਰ ਬਾਈ ਕੱਢਿਆ?
ਬੋਲਾ ਤਾਂ ਹੁਣ ਤਾਂ ਸੁਬਾਹ ਚ ਹੋਇਆ ਸੀਗਾ ਜੀ 3 ਕਿਲੋ।
ਠੀਕ ਆ ਬਾਈ,
ਹਾਂ, 3 ਕਿਲੋ ਕੱਢਿਆ ਸੀ, ਹੁਣ ਤਾਂ ਅਜੇ ਕੱਢਣਾ।
ਠੀਕ ਆ। ਤੇ ਮੁੱਲ ਬਾਈ ਕਹਿੰਦਾ ਹੋਊਗਾ ਬਾਈ ਫੋਨ ਤੇ, ਮੁੱਲ ਬਾਈ ਫਿਰ ਜਾਇਜ਼ ਹੀ?
ਹਾਂਜੀ, ਜਾਇਜ਼ ਹੀ ਹੋਊਗਾ, ਕੋਈ ਬਾਹਲਾ ਨਹੀਂ।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਜਾਇਜ਼ ਹੋਊਗਾ। ਬਾਕੀ ਆਪਾਂ ਫੀਟਿੰਗ ਵਾਲਾ ਹਵਾਨਾ ਬਾਈ ਚੈੱਕ ਕਰਵਾਉਣੇ ਆ, ਦੁਬਾਰੇ ਕਰਵਾ ਦਿੰਦੇ ਆ। ਬਹੁਤ ਸੋਹਣਾ ਹਵਾਨਾ, ਬਾਕੀ ਥਣ ਵੀ ਬਹੁਤ ਚੰਗਾ ਲੱਗਾ, ਪੂਰੀ ਵਿੱਥੀ ਦੇ ਥਣ ਲੱਗਾ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ।
ਸੀਲ ਠੰਡੀ ਪੂਰੀ ਹੈ ਜੀ।
ਜੇ ਕਿਸੇ ਵੀਰ ਨੂੰ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।